ਰੋਲ ਰੋਲ ਕੁੜੀ ਰੋਲ ਸਰ ਦੇਸ਼ ਦੇ ਕਿੰਦੇ ਰਾਜ ਮੰਤਰੀ ਰੇਲਵੇ ਡਿਪਾਰਟਮੈਂਟ ਦੇ ਸਦਾ ਨੀਤ ਸਿੰਘ ਮਿੱਟੂ ਜੀ ਨੂੰ ਮਿਲ ਕੇ ਆਇਆ ਮਾਈਕ ਇਤਨਾ ਉੱਪਰ ਕਿਉਂ ਲੈ ਜਾ ਰਹੇ ਹੋ ਯਾਰ ਅਰ ਬੇਦੀ ਮੀਟਿੰਗ ਜਿਹੜੀ ਉਹਨਾਂ ਦੇ ਨਾਲ ਬਹੁਤ ਵਧੀਆ ਹੋਈ ਬੜੀਆਂ ਖੁੱਲ ਕੇ ਗੱਲਾਂ ਹੋਈਆਂ ਔਰ ਦੋ ਜਿਹੜੇ ਇਸ਼ੂ ਸੀ ਕਿ ਮੈਂ ਲੈ ਕੇ ਆਇਆ ਸੀਗਾ ਮੇਰਾ ਜਿਹੜਾ ਵਿਧਾਨ ਸਭਾ ਹਲਕਾ ਅਮਰਸਰ ਦੇ ਵਿੱਚ ਅਜਨਾਲਾ ਬਿਲਕੁਲ ਬਾਰਡਰ ਦੇ ਉੱਤੇ ਆ ਉਹਦਾ 라ਵੀ ਤਾਂ ਉਹਦੇ ਨਾਲ ਲੱਗਦਾ ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ ਔਰ ਅਸੀਂ ਅਜ ਨਾਲੇ ਦੇ ਲੋਕ ਜਿਹੜੇ ਸਾਡੇ ਕੋਲ ਕੋਈ ਇੰਡਸਟਰੀ ਨਹੀਂ ਗਈ ਸਾਡੇ ਕੋਲ ਕੋਈ ਚੰਗੀਆਂ ਐਜੂਕੇਸ਼ਨ ਸਸਤਾਵਾਂ ਨਹੀਂ ਗਈ ਕਿਉਂਕਿ ਅਸੀਂ ਬਾਰਡਰ ਤੇ ਆ ਤੇ ਅਸੀਂ ਰੇਲਵੇ ਦੇ ਨਾਲ ਜੁੜ ਨਹੀਂ ਸਕੇ ਸਾਡਾ ਲਿੰਕ ਜਿਹੜਾ ਰੇਲਵੇ ਦੇ ਨਾਲ ਜੁੜ ਕੇ ਜਿਹੜਾ ਦੇਸ਼ ਦੇ ਨਾਲ ਬਣਨਾ ਸੀਗਾ ਉਹ ਹੁਣ ਤੱਕ ਬਣ ਨਹੀਂ ਸਕਿਆ ਸੋ ਮੈਂ ਬਿੱਟੂ ਜੀ ਨੂੰ ਬੇਨਤੀ ਕੀਤੀ ਕਿ ਇੱਕ ਤੇ ਸਾਡਾ ਜਿਹੜਾ ਜਦੋਂ ਹਿੰਦ ਪਾਕ ਜਿਹੜਾ ਇੱਕ ਦੇਸ਼ ਸੀਗਾ ਉਸ ਸਮੇ ਅਜਨਾਲੇ ਤੋਂ ਅੱਗੇ ਇੱਕ ਬੱਲਰਵਾਲ ਕਸਬਾ ਆਵਾਸ ਸਿੱਖ ਪਤਾਰੀ ਦਾ ਉਹ ਕਸਬਾ ਹੈ ਉਹ ਉਹ ਕਸਬਾ ਜਿਹੜਾ ਬੜਾ ਉਸ ਸਮੇ ਵਪਾਰਕ ਕੇਂਦਰ ਸੀਗਾ ਵਪਾਰੀਆਂ ਦਾ ਘਟ ਸੀਗਾ ਉੱਥੋਂ ਤੱਕ ਮੈਂ ਇਹਨਾਂ ਨੂੰ ਕਿਹਾ ਕਿ ਰੇਲਵੇ ਲਾਈਨ ਜਿਹੜੀ ਬਣਾਈ ਜਾਵੇ ਅੰਮ੍ਰਿਤਸਰ ਤੋਂ ਅਜਨਾਲਾ ਬੱਲਰਵਾਲ ਰੇਲਵੇ ਲਾਈਨ ਪੜਾਈ ਜਾਵੇ ਤਾਂ ਜੋ ਬਾਰਡਰ ਦੇ ਉੱਤੇ ਅਦਜੋਗ ਲੱਗ ਸਕੇ ਬਾਰਡਰ ਦੇ ਉੱਤੇ ਬਾਸਮਤੀ ਜਿਹੜੀ ਦਾਵੀ ਦੇ ਕੰਡੇ ਦੇ ਉੱਤੇ ਸਾਡਾ ਸਭ ਤੋਂ ਜ਼ਿਆਦਾ ਸਾਡੀ ਜ਼ਮੀਨ ਕਣਕ ਪੈਦਾ ਕਰਦੀ ਆ ਸਾਡੀ ਜ਼ਮੀਨ ਜਿਹੜਾ ਸਭ ਤੋਂ ਜ਼ਿਆਦਾ ਝੋਨਾ ਪੈਦਾ ਕਰਦੀ ਆ ਸਭ ਤੋਂ ਜ਼ਿਆਦਾ ਗੰਨਾ ਪੈਦਾ ਕਰਦੀ ਆ ਸਭ ਤੋਂ ਜ਼ਿਆਦਾ ਦੁੱਧ ਪੈਦਾ ਕਰਦੀ ਆ ਜਿਹੜੀ ਵੀ ਚੀਜ਼ ਅਸੀਂ ਬੀਜਦੇ ਆ ਸਬਜ਼ੀਆਂ ਪੈਦਾ ਕਰਦੀ ਆ ਤੇ ਅਸੀਂ ਇਸ ਕਰਕੇ ਮਾਲ ਖਾ ਜਾਂਦੇ ਆ ਕਿ ਅਸੀਂ ਰੇਲਵੇ ਦੇ ਦਾਈ ਬਲਤ ਸਾਡੇ ਜਿਹੜੇ ਸਹੂਲਤਾਂ ਮਿਲਦੀਆਂ ਉਹ ਸਾਨੂੰ ਹੁਣ ਤੱਕ ਨਹੀਂ ਮਿਲੀਆਂ ਸੋ ਉਹਨਾਂ ਨੇ ਮੰਨਿਆ ਉਹਨਾਂ ਦੇ ਅਫਸਰ ਜਿਹੜੇ ਸੱਦਿਆ ਸੀਗਾ ਉਹਨਾਂ ਨੂੰ ਕਿਹਾ ਕਿ ਇਹਦੇ ਤੇ ਤੁਸੀਂ ਸ਼ੁਰੂ ਕਰੋ ਕਿ ਆਪਾਂ ਵੱਕਹੀ ਦੂਜਾ ਜਿਹੜਾ ਕਿਉਂਕਿ ਬਾਰਡਰ ਹੈ ਦੇਸ਼ ਦੀ ਸੱਖਿਆ ਦਾ ਸਵਾਲ ਹੈ ਸਾਡੇ ਪੀਐਸਰ ਦੇ ਜਵਾਨ ਪੈਦਾ ਮਿਲਟਰੀ ਫੋਰਸਸ ਸਾਡੀ ਫੌਜ ਜਿਹੜੀ ਹੈ ਉੱਥੇ ਲੱਗੀ ਹੁੰਦੀ ਹੈ ਤਾਂ ਉਹਨਾਂ ਦੇ ਵੀ ਸਾਜੋ ਸਮਾਨ ਢੋਣ ਵਾਸਤੇ ਕੋਈ ਰਸਤਾ ਨਹੀਂ ਘੱਟ ਉਹ ਵੀ ਜਦੋਂ ਕਿਤੇ ਔਖਾ ਟਾਈਮ ਆਉਂਦਾ ਜਦੋਂ ਦੇਸ਼ ਲਈ ਲੋੜ ਪੈਂਦੀ ਹੈ ਉਹਨਾਂ ਨੂੰ ਉਹ ਬੜਾ ਔਖਾ ਉੱਥੋਂ ਤੱਕ ਉਹਨਾਂ ਲਈ ਵੀ ਜਾਣਾ ਹੋ ਜਾਂਦਾ ਸੋ ਦੇਸ਼ ਦੀ ਰੱਖਿਆ ਨੂੰ ਮੁੱਖ ਰੱਖ ਕੇ ਸਾਡੇ ਅਧਿయోగਾਂ ਨੂੰ ਸਾਡੀ ਐਜੂਕੇਸ਼ਨ ਨੂੰ ਸਾਡੇ ਮੈਡੀਕਲ ਸਹੂਲਤਾਂ ਨੂੰ ਸਾਡੀਆਂ ਸਾਰੀਆਂ ਹੀ ਬਨੇ ਆਦੀ ਲੋੜਾਂ ਨੂੰ ਭੁੱਖ ਲਾ ਕੇ ਸਾਨੂੰ ਰੇਲਵੇ ਦੇ ਨਾਲ ਜਿਹੜਾ ਜੋੜਿਆ ਜਾਵੇ ਉਹ ਗੱਲ ਮੇਰੀ ਉਹਨਾਂ ਨੇ ਮੰਨੀ ਆ। ਦੂਜੀ ਮੈਂ ਉਹਨਾਂ ਨੂੰ ਕਿਹਾ ਕਿ ਜਿਹੜਾ ਵਿਧਾਨ ਸਭਾ ਹਲਕਾ ਜਿ ਨਾਲੇ ਤਾਂ ਇੱਕ ਕਸਬਾ ਰਮਦਾਸ ਹੈ ਜਿਹੜਾ ਦੇਰ ਬਾਬਾ ਨਾਨਕ ਦੇ ਬਿਲਕੁਲ ਨਾਲ ਹੈ ਕਰਤਾਰਪੁਰ ਸਾਹਿਬ ਦੇ ਬਿਲਕੁਲ ਲੱਗੇ ਆ। ਸਾਡੇ ਮਤਲਬ ਜਿਹੜੇ ਹਰਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਉਹਨਾਂ ਦਾ ਅੰਤਿਮ ਸਥਾਨ ਹੈ ਉਹ ਉੱਥੇ ਬਹੁਤ ਵੱਡਾ ਸਾਲ ਬਾਅਦ ਮੇਲਾ ਲੱਗਦਾ ਉਦਾਂ ਵੀ ਰੋਜ਼ ਹਜ਼ਾਰਾਂ ਲੋਕ ਉੱਥੇ ਮੱਥਾ ਟਿਕਣ ਜਾਂਦੇ ਆ ਹੁਣ ਵੀ ਆ 21 22 23 ਦੇ ਲੱਗੇ ਉਹ ਮੇਲਾ ਹੋਊਗਾ ਔਰ ਲੱਖਾਂ ਲੋਕ ਆਉਣਗੇ ਉੱਥੇ ਰੇਲਵੇ ਸਟੇਸ਼ਨ ਜਿਹੜੀ ਡੇੜਾ ਬਾਬਾ ਨਾਨਕ ਕੰਮਸਾ ਰੇਲ ਚੱਲਦੀ ਆ ਉਹਦਾ ਮਤਲਬ ਰੇਲਵੇ ਸਟੇਸ਼ਨ ਜਿਹੜਾ ਉਹ ਖਰਾਬ ਹੋ ਗਿਆ ਡਿੱਗ ਪਿਆ ਇੱਕ ਹਿਸਾਬ ਦਾ ਬਿਲਕੁਲ ਇੱਕ ਮੈਂ ਉਹਨਾਂ ਨੂੰ ਉਹ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹ ਰੇਲਵੇ ਸਟੇਸ਼ਨ ਜਿਹੜਾ ਉਹ ਬਣਾਇਆ ਜਾਵੇ ਉਹ ਵੀ ਉਹਨਾਂ ਨੇ ਸਦਾਨਤਕ ਕਮਜੂਦੀ ਜਿਹੜੀ ਦਿੱਤੀ ਕਿ ਇਹ ਤਾਂ ਬਣਾਵਾਂਗੇ ਉਹਦੇ ਇਥੋਂ ਤੱਕ ਉਹਨਾਂ ਨੇ ਅਫਸਰਾਂ ਨੇ ਉਹਨਾਂ ਦੇ ਕਿਹਾ ਕਿ ਅਗਲੇ 6 ਮਹੀਨਿਆਂ ਦੇ ਵਿੱਚ ਇਹਨੂੰ ਜਿਹੜਾ ਕੰਪਲੀਟ ਕਰਾਂਗੇ ਇੱਕ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹ ਰੇਲ ਜਾਂਦੀ ਅਡੇ ਦਾ ਬਾਬਾ ਨਾਨਕ ਇਹਦੇ ਨਾਲ ਜਿਹੜਾ ਤੁਸੀਂ ਏਸੀ ਕੋਚ ਜਿਹੜੇ ਉਹ ਲਾਏ ਜਾਣ ਕਿਉਂਕਿ ਜਿਹੜੇ ਲੋਕ ਬੰਬਈ ਜਾਂ ਜਿਹੜੇ ਬਾਦਲੇ ਦੂਜੇ ਸਟੇਟਾਂ ਤੋਂ ਜਾਂਦੇ ਆ ਟ੍ਰੇਨ ਦੇ ਥ्रू ਅੰਬਾਲਸਰ ਕਰਤਾਰਪੁਰ ਜਾਣਾ ਚਾਹੁੰਦੇ ਆ ਉਹਨਾਂ ਨੂੰ ਇਸ ਰੇਲ ਦੇ ਵਿੱਚ ਸਹੂਲਤ ਮਿਲੇ ਕਿਉਂਕਿ ਰੇਲ ਡੇ ਦਾ ਬਾਬਾ ਨਾਨਕ ਜਾਂਦੀ ਆ ਇਹਦੇ ਨਾਲ ਇੱਕ ਐਸਸੀ ਕੋਚ ਜਿਹੜਾ ਲਾਇਆ ਜਾਵੇ ਉਹਦੇ ਟਾਈਮ ਜਿਹੜੇ ਉਹ 4 ਟਾਈਮ ਦਿਹਾੜੀ ਤੇ ਜਾਂਦੀ ਉਹਦੇ ਮੈਂ ਟਾਈਮ ਇਹਨਾਂ ਨੂੰ ਕਿਹਾ ਕਿ 6 ਟਾਈਮ ਟਟੋ-ਕਟ ਜਿਹੜੇ ਉਹ ਕੀਤੇ ਜਾਣ ਔਰ ਇੱਕ ਉਹਦਾ ਬੇਕਾ ਬਿਲਕੁਲ ਅਮਸਾ ਬਾਈਪਾਸ ਦੇ ਉੱਤੇ ਆ ਉੱਥੋਂ ਤੱਕ ਉਹ ਟ੍ਰੇਨ ਆਉਂਦੀ ਇੱਕ ਟਾਈਮ ਉਹਦਾ ਅਮਸਾ ਰੇਲਵੇ ਸਟੇਸ਼ਨ ਤੱਕ ਆਉਂਦਾ ਇੱਕ ਮੈਂ ਉਹ ਇਹਨਾਂ ਨੂੰ ਕਿਹਾ ਕਿ ਉਹਦੇ ਸਾਦੇ ਤੇ ਸਾਦੇ ਟਾਈਮ ਜਿਹੜਿਆ ਉਹਨੂੰ ਅਮਸਾ ਰੇਲਵੇ ਸਟੇਸ਼ਨ ਤੱਕ ਜੋੜਿਆ ਜਾਵੇ ਤਾਂ ਜੋ ਜਿਹੜੇ ਲੋਕਾਂ ਨੇ ਦਿੱਲੀ ਜਾਣ ਲਈ ਦੂਜੀਆਂ ਦੂਜੇ ਸੂਬਿਆਂ ਦੀ ਬਾਹਰ ਜਾਣ ਲਈ ਟ੍ਰੇਨਾਂ ਫੜਨੀਆਂ ਉਹ ਲੋਕਾਂ ਨੂੰ ਸਿੱਧਾ ਮਤਲਬ ਜਿਹੜਾ ਉੱਥੋਂ ਤੱਕ ਉਹ ਟ੍ਰੇਨ ਆਉਣੀ ਚਾਹੀਦੀ ਉਹ ਵੀ ਗੱਲ ਉਹਨਾਂ ਨੇ ਮੇਰੀ ਮੰਨ ਲਈ ਕਿ ਬਿਲਕੁਲ ਤੁਸੀਂ ਤੁਹਾਡੀ ਮੰਗਿਆ ਕਿ 5 ਕਿਲੋਮੀਟਰ ਪਿੱਛੇ ਟ੍ਰੇਨ ਕੋ ਖਲੋ ਜਾਂਦੀ ਹੈ ਸੋ ਇਹ ਮੰਗਾ ਮੈਂ ਲੈ ਕੇ ਆਇਆ ਸੀਗਾ ਮੈਂ ਬਿੱਟੂ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰਾ ਬਹੁਤ ਹੀ ਧਿਆਨ ਦੇ ਨਾਲ ਗੱਲ ਸੁਣੀ ਆ ਉਹਨਾਂ ਨੇ ਮੈਂ ਵੀ ਦੱਸਿਆ ਕਿ ਬੀਤੇ ਕੱਲ ਹੀ ਸਾਡੇ ਮਾਨਯੋਗ ਮੁਖੰਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰਮਦਾਸ ਜੀ ਦੀਆ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਘਰ ਆ ਉਹਦੇ ਚਾਰ ਸਵੇਰੇ ਸ਼ਹਿਰ ਦੇ ਚਾਰ ਜਿਹੜੇ ਗੇਟ ਬਾਬਾ ਜੀ ਦੇ ਨਾਂ ਦੇ ਉੱਤੇ ਬਣਾਉਂਦੇ ਸਾਨੂੰ ਪੈਸੇ ਜਿਹੜੇ ਦਿੱਤੇ ਆ ਸੋ ਕੱਲ ਸੀਐਮ ਸਾਹਿਬ ਨੇ ਕਿਰਪਾ ਕੀਤੀ ਆ ਉਹ ਅੱਜ ਬਿੱਟੂ ਜੀ ਨੇ ਮਲਾਂਜ ਕੇਂਦਰੀ ਮੰਤਰੀ ਜੀ ਨੇ ਜਿਹੜਾ ਉਹ ਕਹ ਕੇ ਅਸੀਂ ਰੇਲਵੇ ਸਟੇਸ਼ਨ ਬਣਾਵਾਂਗੇ ਸੋ ਮੈਂ ਸਮਝਦਾ ਕਿ ਅਸੀਂ ਅਜ ਨਾਲੇ ਵਾਲੇ ਸਾਡੇ ਸਾਦਾ ਡੇਰਾ ਬਾਬਾ ਨਾਨਕ ਗਰਦਾਸਪੁਰ ਸਾਦਾ ਜਿੱਦਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਆਉਂਦਾ ਸਭ ਲਈ ਬੀਤੇ ਕੱਲ ਤੇ ਅੱਜ ਦਾ ਦਿਨ ਜਿਹੜਾ ਬੜਾ ਇਤਿਹਾਸਕ ਦਿਨ ਆ ਕਿ ਦੋਵੇਂ ਦਿਨਾਂ ਦੇ ਵਿੱਚ ਹੀ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਅੱਜ ਕਿੰਦਰੀ ਮੰਤਰੀ ਸਾਹਿਬ ਨੇ ਜਿਹੜਾ ਸਾਡੀਆਂ ਮੰਗਾਂ ਜਿਹੜੀਆਂ ਮੰਦੀਆਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਬੜਾ ਲੰਮਾ ਟਾਈਮ ਦਿੱਤਾ ਧੰਨਵਾਦ ਕਰਦਾ ਕਿ ਉਹਦਾ ਪੂਰੇ ਗੌਰ ਦੇ ਨਾਲ ਸੁਣੀਆਂ ਦੋ ਜਲਦੀ ਇਹਨਾਂ ਮੰਗਾਂ ਨੂੰ ਜਿਹੜਾ ਉਹ ਪੂਰਾ ਕਰਦਾ ਦਲੇਵਾਲ ਜੀ ਇੱਕ ਰਾਜਨੀਤਿਕ ਪਛਾਣ ਸੁਣਾ ਚਾਹਣਗੇ ਆਪਸੇ